ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਨਹੀਂ, ਸਗੋਂ ਸਨਕਦੀਪ ਸਿੰਘ ਸੰਧੂ ਨੇ। ਇਸ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਕੁਝ ਦਸਤਾਵੇਜ਼ ਸਾਹਮਣੇ ਆਏ ਕਿ ਚੋਣ ਕਮਿਸ਼ਨ ਕੋਲ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਪਾਰਟੀ ਦੇ ਪ੍ਰਧਾਨ ਦਾ ਨਾਮ ਸਨਕਦੀਪ ਸਿੰਘ ਸੰਧੂ ਦਾ ਦਿੱਤਾ ਗਿਆ ਹੈ। ਇਸ ਤੇ ਟਕਸਾਲੀ ਅਕਾਲੀ ਦਲ ਦੇ ਆਗੂ Bir Davinder Singh ਨੇ ਸੁਖਪਾਲ ਸਿੰਘ ਖਹਿਰਾ ਤੇ ਪੰਜਾਬ ਏਕਤਾ ਪਾਰਟੀ ਦੇ ਉੱਤੇ ਸਵਾਲ ਉਠਾਏ ਸਨ, ਜਿਸ ਤੋਂ ਬਾਅਦ ਸੁਖਪਾਲ ਖਹਿਰਾ ਹੁਣ ਭੜਕਦੇ ਦਿਖਾਈ ਦੇ ਰਹੇ ਨੇ ਅਤੇ ਉਹਨਾਂ ਨੇ ਟਕਸਾਲੀਆਂ ਨੂੰ ਮੋੜਵਾਂ ਜਵਾਬ ਦਿੱਤਾ ਹੈ।
ਕੱਲ ਕੁਝ ਸਾਡੇ ਵੀਰ ਹੀ ਨੇ, Bir Davinder Singh ਜੀ, ਉਹਨਾਂ ਨੇ ਕੁਝ ਨੈਗੇਟਿਵ ਜਿਹੇ ਕਮੈਂਟ ਕੀਤੇ ਕਿ ਮੈਂ ਪਾਰਟੀ ਦੀ ਰਜਿਸਟ੍ਰੇਸ਼ਨ ਵੇਲੇ ਕਿਸੇ ਹੋਰ ਨੂੰ ਪ੍ਰੈਜ਼ੀਡੈਂਟ ਅਪਾਇੰਟ ਕੀਤਾ ਹੋਇਆ ਤੇ ਬਾਹਰ ਜਨਤਕ ਤੌਰ ਤੇ ਪ੍ਰੈਜ਼ੀਡੈਂਟ ਮੈਂ ਆਪਣੇ ਆਪ ਨੂੰ ਕਹਿ ਰਿਹਾ, ਮੈਂ ਇੰਪਰਸਨੇਟ ਕਰ ਰਿਹਾ, which his charge is absolutely false, frivolous, baseless, maliciously wrong. ਕਿਉਂਕਿ ਤੱਥ ਇਹ ਕਹਿੰਦੇ ਨੇ ਕਿ ਜਦੋਂ ਅਸੀਂ ਇਹ ਆਈਡੀਆ ਕਨਸੀਵ ਕੀਤਾ ਕਿ ਸਾਨੂੰ ਆਪਣੀ ਪਾਰਟੀ ਰਜਿਸਟਰ ਕਰਾਉਣੀ ਪਵੇਗੀ, ਤਾਂ ਉਸ ਵਕਤ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਪਹੁੰਚ ਕਰਨੀ ਸੀ। This is somewhere around 20th of December 2018. ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਾਰਟੀ ਰਜਿਸਟਰ ਕਰਾਉਣ ਵਾਸਤੇ ਮਲਟੀ ਵਿਜ਼ਿਟਸ ਕਰਨੀਆਂ ਪੈਂਦੀਆਂ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ, ਬਹੁਤ ਸਾਰੇ ਕਾਗਜ਼ ਪੱਤਰ ਤਿਆਰ ਕਰਨੇ ਪੈਂਦੇ ਨੇ। 100 ਦੇ ਲਗਭਗ ਜਨਰਲ ਹਾਊਸ, ਜਨਰਲ ਇਜਲਾਸ, ਜਿਹੜੇ ਪਾਰਟੀ ਦੇ ਫਾਊਂਡਰ ਮੈਂਬਰਸ ਹੋਣਗੇ, ਉਹ ਡਾਟਾ ਤੇ ਐਫੀਡੇਵਿਟਸ ਕ੍ਰੀਏਟ ਕਰਨੇ ਪੈਂਦੇ ਨੇ। ਤੇ ਇਸ ਕਰਕੇ ਅਸੀਂ ਉਸ ਵਕਤ ਜਿਹੜੀ ਆਫਿਸ ਬੇਅਰਰਸ ਦੀ ਲਿਸਟ ਡਰਾ ਅਪ ਕੀਤੀ ਔਰ ਜਿਹੜਾ ਇਹਦੇ 'ਚ ਸਾਰੀ ਰਿਸਪੌਂਸਿਬਿਲਿਟੀ ਸੀਗੀ, ਉਹ ਸਾਰਿਆਂ ਨੇ ਚਰਚਾ ਕਰਕੇ ਆਪਸ ਵਿੱਚ ਪੋਲੀਟੀਕਲ ਅਫੇਅਰਸ ਕਮੇਟੀ 'ਚ ਜਿਹੜੀ ਸਾਡੀ ਵੁੱਡ ਬੀ ਜਿਹੜੇ ਸਾਡੇ ਸਾਥੀ ਸੀਗੇ, ਅਸੀਂ ਇਹ ਕੰਮ ਜਿਹੜਾ ਸੀ ਸਨਕਦੀਪ ਸਿੰਘ ਸੰਧੂ, ਜਿਹੜੇ ਕਿ ਮੇਰੇ ਅਜ਼ੀਜ਼ ਦੋਸਤ ਵੀ ਨੇ, ਮੇਰੇ ਛੋਟੇ ਭਰਾ ਨੇ ਔਰ ਮੈਨੂੰ ਉਹਨਾਂ ਤੇ ਪੂਰਨ ਭਰੋਸਾ ਵਾ, ਅਸੀਂ ਉਹਨਾਂ ਨੂੰ ਆਥੋਰਾਈਜ਼ ਕੀਤਾ ਕਿ ਤੁਸੀਂ ਆਪਣੀ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਇਨੀਸ਼ੀਏਟ ਕਰ ਦਿਓ। ਔਰ ਉਹਨਾਂ ਨੇ ਕਾਫੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਸਾਰੀ ਕਾਰਵਾਈ ਨੂੰ ਅੰਜਾਮ ਦੇ ਕੇ, ਕਈ ਦਿੱਲੀ ਦੀਆਂ ਵਿਜ਼ਿਟਸ ਕਰਕੇ ਤੇ ਸਾਡੀ ਰਜਿਸਟ੍ਰੇਸ਼ਨ ਦੀ ਪ੍ਰੋਸੈਸ ਨੂੰ ਇਨੀਸ਼ੀਏਟ ਕਰਤਾ। ਇਨ ਦਾ ਮੀਨ ਟਾਈਮ 8 ਜਨਵਰੀ 2019 ਨੂੰ ਅਸੀਂ ਆਪਣੀ ਪਾਰਟੀ ਦਾ ਫਾਰਮਲ ਅਨਾਉਂਸਮੈਂਟ ਕੀਤਾ ਚੰਡੀਗੜ੍ਹ ਤੋਂ। ਤੁਸੀਂ ਸਾਰੇ ਉਸ ਫੰਕਸ਼ਨ ਦੇ ਗਵਾਹ ਹੋ ਔਰ ਉਸ ਫੰਕਸ਼ਨ ਦੇ ਵਿੱਚ ਮੈਨੂੰ ਐਡ ਹੌਕ ਪ੍ਰੈਜ਼ੀਡੈਂਟ ਬਣਾਇਆ ਗਿਆ ਸੀ। ਫਿਰ ਮੈਂ ਰੀਇਟਰੇਟ ਕਰਦਿਆਂ ਆਪਣੇ ਜਿਹੜੇ ਸਤਿਕਾਰਯੋਗ ਸਾਡੇ ਵੈਲ ਵਿਸ਼ਰਸ ਵੀ ਨੇ ਤੇ ਜਿਹੜੇ ਜ਼ਿਆਦਾ ਚਿੰਤਤ ਰਹਿੰਦੇ ਨੇ, ਭਗਤ ਨੇ ਦੂਜੀਆਂ ਪਾਰਟੀਆਂ ਦੇ, ਮੈਨੂੰ ਐਡ ਹੌਕ ਪ੍ਰੈਜ਼ੀਡੈਂਟ ਅਪਾਇੰਟ ਕੀਤਾ ਗਿਆ ਸੀਗਾ। ਔਰ ਜਿੰਨੀਆਂ ਵੀ ਨੋਮੀਨੇਸ਼ਨਸ ਅਸੀਂ ਪਾਰਟੀ 'ਚ ਸਬਸੀਕੁਐਂਟਲੀ ਕੀਤੀਆਂ ਵਾ, ਉਹ ਸਾਰੀਆਂ ਐਡ ਹੌਕ ਨੇ, including political affairs committee, including 31 member state working committee, including all the wings that we have created, all the district presidents we have created. ਇਹ ਸਾਰੇ ਐਡ ਹੌਕ, ਐਡ ਹੌਕ ਯਾਨੀ ਕਿ ਟੈਂਪਰੇਰੀ, ਕਿਉਂਕਿ ਸਾਨੂੰ ਪਤਾ ਸੀਗਾ ਕਿ ਰਜਿਸਟ੍ਰੇਸ਼ਨ ਪ੍ਰੋਸੈਸ ਨੂੰ ਟਾਈਮ ਲੱਗੇਗਾ। ਪਾਰਟੀ ਨੂੰ ਰਜਿਸਟਰ ਕਰਾਉਣ ਲਈ 3 ਤੋਂ 4 ਮਹੀਨੇ ਦਾ ਟਾਈਮ ਲੱਗਦਾ, ਬੜੇ ਜ਼ੋਰ ਨਾਲ ਵੀ ਤੁਸੀਂ ਜੇ ਪਰਸਿਊ ਕਰਦੇ ਹੋ।
ਇਸ ਲਈ ਸਾਰੀਆਂ appointments temporary, ad hoc, subject to confirmation once the party stands registered. ਔਰ ਇਹਦੀ ਪ੍ਰਕਿਰਿਆ ਇਹ ਹੈਗੀ ਕਿ ਜਦੋਂ ਪਾਰਟੀ ਦੀ ਰਜਿਸਟ੍ਰੇਸ਼ਨ ਸਾਡੀ ਅਪਰੂਵ ਹੋ ਜਾਵੇਗੀ, ਅਸੀਂ ਆਪਣੇ ਉਸ ਜਿਹੜੇ ਫਾਊਂਡਰ ਮੈਂਬਰਸ ਦਾ ਜਨਰਲ ਇਜਲਾਸ ਬੁਲਾਵਾਂਗੇ ਔਰ ਉਹਦੇ ਵਿੱਚ ਫਾਰਮਲ ਪ੍ਰੈਜ਼ੀਡੈਂਟ ਨੂੰ ਵਾਈਸ ਪ੍ਰੈਜ਼ੀਡੈਂਟ ਅਪਾਇੰਟ ਕੀਤਾ ਹੈ ਅਸੀਂ, ਇੱਕ ਇੱਕ ਜਨਰਲ ਸੈਕਟਰੀ ਕੀਤਾ ਅਪਾਇੰਟ ਆਰਗੇਨਾਈਜੇਸ਼ਨ ਦਾ। ਇਹਨਾਂ ਸਾਰੇ ਅਹੁਦਿਆਂ ਦੀ ਕਨਫਰਮੇਸ਼ਨ ਜਨਰਲ ਇਜਲਾਸ ਦੇ ਵਿੱਚੋਂ ਲੈ ਕੇ ਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਉਹਦੀ ਸਾਰੀ intimation Election Commission of India ਨੂੰ ਅਸੀਂ ਕਰ ਦਿਆਂਗੇ। ਇਹ ਸਾਰਾ ਕੁਝ we are well within our rights. ਮੈਂ ਕੋਈ ਜਿਹੜਾ ਸਾਡੇ ਕੁਝ ਲੋਕ ਸਾਥੀ ਕਹਿ ਰਹੇ ਨੇ ਕਿ ਜੀ ਟਿਕਟਾਂ ਵੰਡ ਦਿੱਤੀਆਂ, ਹਲੇ ਕੋਈ ਟਿਕਟ ਨਹੀਂ ਵੰਡੀ। ਮੈਂ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਆਥੋਰਾਈਜ਼ ਨਹੀਂ ਕੀਤਾ। ਹਲੇ ਤਾਂ ਸਿਰਫ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਗੱਠਜੋੜ 'ਚ ਸਾਡੀਆਂ ਮਲਟੀ ਮੀਟਿੰਗਸ ਹੋਈਆਂ ਨੇ ਔਰ ਅਸੀਂ ਉਮੀਦਵਾਰਾਂ ਦੇ ਉੱਤੇ ਆਣ ਕੇ ਚਰਚਾ ਕਰਕੇ ਤੇ ਮਸ਼ਵਰਾ ਕਰਕੇ ਤੇ ਨਾਮਾਂ ਦੇ ਉੱਤੇ ਜ਼ੀਰੋ ਇਨ ਕਰ ਰਹੇ ਹਾਂ ਕਿ ਕਿਹੜੀ ਪਾਰਟੀ ਨੇ ਕਿੰਨੀਆਂ ਲੜੀਆਂ। ਇਸ ਲਈ ਇੰਪਰਸੋਨੇਸ਼ਨ ਦਾ, ਧੋਖਾਧੜੀ ਦਾ ਕਿਸੇ ਨਾਲ ਕਿੱਥੇ ਮਾਮਲਾ ਆ ਗਿਆ, ਮੇਰੀ ਸਮਝ ਤੋਂ ਬਾਹਰ ਆ। ਦਵਿੰਦਰ ਸਿੰਘ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਪ੍ਰੈਜ਼ੀਡੈਂਟ ਨੇ ਟਕਸਾਲੀ ਅਕਾਲੀ ਦਲ ਦੇ, ਉਹ ਕਿਹੜਾ ਹਲੇ ਕਨਫਰਮ ਹੋ ਗਏ ਨੇ? ਉਹ ਕਿਹੜਾ ਰੈਕਗਨਾਈਜ਼ਡ ਜਾਂ ਰਜਿਸਟਰਡ ਪਾਰਟੀ ਹੋ ਕੇ, ਉਹ ਵੀ ਤਾਂ ਬਾਹਰ ਕਹਿ ਹੀ ਰਹੇ ਨੇ ਕਿ ਮੈਂ ਪਾਰਟੀ ਦਾ ਪ੍ਰੈਜ਼ੀਡੈਂਟ। ਉਹਨਾਂ ਨੇ ਵੀ ਤਾਂ ਅੱਗੇ ਵਿਸਥਾਰ ਕਰਕੇ ਬਹੁਤ ਸਾਰੀਆਂ ਅਪਾਇੰਟਮੈਂਟਸ ਕੀਤੀਆਂ ਨੇ। Bir Davinder Singh ਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ, ਤਾਂ ਉਹ ਕਿਹੜਾ ਹਲੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਅਪਰੂਵਡ ਪ੍ਰੋਸੈਸ ਸੀਗਾ? ਸੋ ਦੇਅਰਫੋਰ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਉਹਦਾ ਮੈਦਾਨੇ ਜੰਗ ਵਿੱਚ ਲੜੀਏ। ਪੰਜਾਬ ਦੇ ਕਿੰਨੇ ਹੋਰ ਇਸ਼ੂਜ਼ ਨੇ, ਜਿਹੜੇ ਲੋਕ ਧੱਕਾ ਕਰ ਰਹੇ ਨੇ ਕਾਂਗਰਸ ਦੇ ਜਾਂ ਜਿਹੜੇ ਅਕਾਲੀਆਂ ਨੇ ਲੋਕਾਂ ਨਾਲ ਲੁੱਟ ਤੇ ਖਸੁੱਟ ਕੀਤੀ, ਰਾਦਰ ਦੈਨ ਟਾਰਗੇਟਿੰਗ them ਤੁਸੀਂ ਸਾਨੂੰ ਹੀ ਟਾਰਗੇਟ ਕਰਨ ਲੱਗ ਗਏ, ਤਾਂ ਮੈਨੂੰ ਅੱਛਾ ਨਹੀਂ ਲੱਗਿਆ। ਔਰ ਮੈਂ ਉਹਨਾਂ ਦੀ ਇੱਜ਼ਤ ਕਰਦਾ ਸਾਰਿਆਂ ਦੀ, ਤਾਂ ਮੈਨੂੰ ਪੂਰਨ ਆਸ ਹੈ ਕਿ ਉਹ ਇਸ ਗੱਲ ਨੂੰ ਸਮਝ ਲੈਣਗੇ।